ਸਵੇਰੇ-ਸਵੇਰੇ ਘਰ ਦਾ ਦਰਵਾਜ਼ਾ ਖੋਲ੍ਹਦੇ ਹੀ ਜਗਤਾਰ ਨੇ ਆਪਣੀ ਪਤਨੀ ਪ੍ਰੀਤ ਦੀ ਗੱਲ੍ਹ 'ਤੇ ਜ਼ੋਰਦਾਰ ਚਪੇੜ ਮਾਰੀ। ਅਚਾਨਕ ਪਈ ਚਪੇੜ ਨਾਲ ਪ੍ਰੀਤ ਜ਼ਮੀਨ 'ਤੇ ਡਿੱਗ ਪਈ। ਇਹ ਦੇਖ ਕੇ ਪ੍ਰੀਤ ਦੀ ਦੋ ਸਾਲ ਦੀ ਕੁੜੀ ਉਸ ਨੂੰ ਫੜ ਕੇ ਰੋਣ ਲੱਗੀ। ਪ੍ਰੀਤ ਨੇ ਆਪਣੇ ਗੱਲ੍ਹਾਂ 'ਤੇ ਹੱਥ ਰੱਖਦੇ ਹੋਏ ਪੁੱਛਿਆ, "ਜਗਤਾਰ, ਅਜਿਹਾ ਮੈਂ ਕੀ ਕੀਤਾ ਹੈ?" ਫਿਰ ਜਗਤਾਰ ਨੇ ਦੰਦ ਪੀਸਦੇ ਹੋਏ ਕਿਹਾ, "ਪ੍ਰੀਤ, ਤੈਨੂੰ ਮੈਂ ਮਨ੍ਹਾ ਕੀਤਾ ਸੀ ਨਾ ਕਿ ਤੂੰ ਪਾਰਟੀ ਵਿੱਚ ਕਿਸੇ ਦੇ ਸਾਹਮਣੇ ਆਪਣਾ ਮੂੰਹ ਨਹੀਂ ਖੋਲ੍ਹੇਂਗੀ, ਕਿਸੇ ਨਾਲ ਗੱਲ ਨਹੀਂ ਕਰੇਂਗੀ। ਜਾਹਿਲ ਗੰਵਾਰ ਕਿਸੇ ਥਾਂ ਦੀ, ਤੈਨੂੰ ਜ਼ਰਾ ਵੀ ਸ਼ਰਮ ਨਹੀਂ ਆਉਂਦੀ।" ਪ੍ਰੀਤ ਅਚਾਨਕ ਪਈ ਚਪੇੜ ਨਾਲ ਸਹਿਮ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਆਖ਼ਰ ਕੀ ਗ਼ਲਤੀ ਹੋਈ ਹੈ। ਰੋਂਦੇ-ਰੋਂਦੇ ਕੰਬਦੀ ਆਵਾਜ਼ ਵਿੱਚ ਉਸ ਨੇ ਦੁਬਾਰਾ ਪੁੱਛਿਆ। "ਪਰ ਮੈਂ ਕੀਤਾ ਕੀ ਹੈ?" ਜਗਤਾਰ ਨੇ ਗੁੱਸੇ ਵਿੱਚ ਲਾਲ ਹੁੰਦੇ ਹੋਏ ਕਿਹਾ। "ਅੱਛਾ, ਕੀ ਕੀਤਾ ਹੈ? ਕਿਉਂ ਕਿਹਾ ਕਿ ਮੈਨੂੰ ਅੰਗਰੇਜ਼ੀ 'ਚ ਤੁਹਾਡੀ ਗੱਲ ਸਮਝ ਨਹੀਂ ਆਈ, ਤੁਸੀਂ ਮੈਨੂੰ ਪੰਜਾਬੀ ਵਿੱਚ ਪੁੱਛੋ, ਤਾਂ ਮੈਂ ਤੁਹਾਨੂੰ ਦੱਸ ਸਕਦੀ ਹਾਂ।" ਉਦੋਂ ਪ੍ਰੀਤ ਨੂੰ ਖ਼ਿਆਲ ਆਇਆ ਕਿ ਉਸ ਨੇ ਜਗਤਾਰ ਦੇ ਸਾਥੀ ਅਫ਼ਸਰ ਦੀ ਪਤਨੀ ਨਾਲ ਪੰਜਾਬੀ ਵਿੱਚ ਗੱਲ ਕੀਤੀ ਸੀ। ਕਿਉਂਕਿ ਪ੍ਰੀਤ ਨੂੰ ਅੰਗਰੇਜ਼ੀ ਬੋਲਣੀ ਨਹੀਂ ਸੀ ਆਉਂਦੀ। ਪਿੰਡ ਦੇ ਕਾਲਜ ਤੋਂ ਬੀ. ਏ. ਪਾਸ ਪ੍ਰੀਤ ਦਾ ਵਿਆਹ ਉਸ ਦੇ ਵੱਡੇ ਪਾਪਾ ਨੇ ਆਪਣੇ ਨੇੜਲੇ ਰਿਸ਼ਤੇਦਾਰ ਮਿੱਤਰ ਦੇ ਬੇਟੇ ਜਗਤਾਰ ਨਾਲ ਕਰਵਾ ਦਿੱਤਾ ਸੀ, ਜੋ ਇੱਕ ਸਰਕਾਰੀ ਅਫ਼ਸਰ ਸੀ। ਪ੍ਰੀਤ ਦੇ ਪਿਤਾ ਇੱਕ ਕਿਸਾਨ ਸਨ ਤੇ ਮਾਂ ਇੱਕ ਘਰੇਲੂ ਔਰਤ। ਪ੍ਰੀਤ ਆਪਣੇ ਮਾਪਿਆਂ ਦੀ ਇਕੱਲੀ ਕੁੜੀ ਸੀ। ਜਗਤਾਰ ਦੇ ਘਰ ਵਾਲੇ ਵੱਡੇ ਦਹੇਜ ਦੇ ਲਾਲਚ ਕਰਕੇ ਵਿਆਹ ਲਈ ਤਿਆਰ ਹੋ ਗਏ ਸੀ। ਰੰਗ-ਰੂਪ ਤੇ ਗੁਣਾਂ ਨਾਲ ਭਰਪੂਰ ਸੁੰਦਰ ਪ੍ਰੀਤ ਇੱਕ ਵਿਵਹਾਰਕ, ਸਮਾਜਿਕ ਤੇ ਸੰਸਕਾਰੀ ਕੁੜੀ ਸੀ। ਇਸ ਤੋਂ ਉਲਟ ਜਗਤਾਰ ਵਿਹਾਰਹੀਣ ਤੇ ਹੰਕਾਰੀ ਵਿਅਕਤੀ ਸੀ। ਉਸ ਨੂੰ ਆਪਣੀ ਨੌਕਰੀ ਤੇ ਸ਼ਾਨੋ-ਸ਼ੌਕਤ ਦਾ ਇੰਨਾ ਹੰਕਾਰ ਸੀ ਕਿ ਉਸ ਦੇ ਅੱਗੇ ਉਹ ਕਿਸੇ ਨੂੰ ਕੁਝ ਨਹੀਂ ਸੀ ਸਮਝਦਾ। ਖ਼ਾਸ ਤੌਰ 'ਤੇ ਆਪਣੀ ਪਤਨੀ ਪ੍ਰੀਤ ਨੂੰ ਤਾਂ ਉਹ ਹਮੇਸ਼ਾ ਹੀ ਆਪਣੇ ਪੈਰ ਦੀ ਜੁੱਤੀ ਸਮਝਦਾ ਸੀ। ਉਸ ਦੇ ਲਈ ਪਤਨੀ ਦਾ ਮਤਲਬ ਸਿਰਫ਼ ਸਰੀਰਕ ਜ਼ਰੂਰਤਾਂ ਪੂਰਾ ਕਰਨਾ ਤੇ ਘਰੇ ਦਬਾ ਕੇ ਰੱਖਣਾ ਸੀ। ਤਿੰਨ ਸਾਲ ਵਿਆਹ ਦੇ ਇਸ ਰਿਸ਼ਤੇ ਵਿੱਚ ਅਜਿਹਾ ਕੋਈ ਦਿਨ ਨਹੀਂ ਸੀ, ਜਦੋਂ ਜਗਤਾਰ ਨੇ ਪ੍ਰੀਤ ਨੂੰ ਉਸ ਦੀ ਪੜ੍ਹਾਈ ਤੇ ਨੌਕਰੀ-ਪੇਸ਼ਾ ਨਾ ਹੋਣ ਦਾ ਤਾਅਨਾ ਨਾ ਮਾਰਿਆ ਹੋਵੇ ਤੇ ਉਸ ਨਾਲ ਹਿੰਸਾ ਨਾ ਕੀਤੀ ਹੋਵੇ। ਗੱਲ-ਗੱਲ 'ਤੇ ਪ੍ਰੀਤ ਨੂੰ ਚਪੇੜ ਮਾਰਨਾ ਤਾਂ ਉਸ ਲਈ ਆਮ ਗੱਲ ਸੀ।
ਰੋਜ਼-ਰੋਜ਼ ਦੀ ਕੁੱਟ-ਮਾਰ ਤੋਂ ਪ੍ਰੀਤ ਪਰੇਸ਼ਾਨ ਹੋ ਗਈ, ਪਰ ਜੋ ਉਸਨੇ ਫੈਸਲਾ ਲਿਆ ਕਿ ਉਹ ਹੁਣ ਚੁੱਪ ਨਹੀਂ ਰਹੇਗੀ। ਉਹ ਖੁਦ ਨੂੰ ਸੰਭਾਲਦੇ ਹੋਏ ਅਤੇ ਆਪਣੇ ਵਹਿੰਦੇ ਹੋਏ ਹੰਝੂਆਂ ਨੂੰ ਪੂੰਝਦੇ ਹੋਏ ਬੋਲੀ। ਜਗਤਾਰ: ਹਾਂ ਮੈਨੂੰ ਨਹੀਂ ਆਉਂਦੀ ਸ਼ਰਮ ਇਸ ਗੱਲ ਨੂੰ ਸਵੀਕਾਰਨ ਵਿੱਚ ਕਿ ਮੈਨੂੰ ਫਰਾਟੇਦਾਰ ਅੰਗਰੇਜ਼ੀ ਬੋਲਣੀ ਨਹੀਂ ਆਉਂਦੀ, ਪਰ ਸਿਰਫ਼ ਇਸ ਗੱਲ ਤੋਂ ਮੇਰਾ ਵਜੂਦ ਖ਼ਤਮ ਹੋ ਜਾਵੇ, ਇਸ ਗੱਲ ਨੂੰ ਵੀ ਮੈਂ ਨਹੀਂ ਮੰਨਦੀ। ਪ੍ਰੀਤ ਦਾ ਜਵਾਬ ਸੁਣ ਕੇ ਜਗਤਾਰ ਨੇ ਫਿਰ ਪ੍ਰੀਤ ਦੇ ਵਾਲਾਂ ਨੂੰ ਖਿੱਚਦੇ ਹੋਏ ਕਿਹਾ, ਅੱਛਾ ਬੜੀ ਜ਼ਬਾਨ ਚੱਲਣ ਲੱਗ ਗਈ ਤੇਰੀ, ਕੰਨ ਖੋਲ੍ਹ ਕੇ ਸੁਣ ਲੈ, ਦੋ ਕੌਡੀ ਦੀ ਔਕਾਤ ਨਹੀਂ ਤੇਰੀ, ਨਾ ਹੀ ਤੇਰਾ ਕੋਈ ਆਪਣਾ ਵਜੂਦ ਹੈ। ਜਿਸ ਦਿਨ ਮੈਂ ਤੈਨੂੰ ਛੱਡ ਦਿੱਤਾ ਨਾ, ਉਸ ਦਿਨ ਹੀ ਲੋਕਾਂ ਦੇ ਘਰ ਜਾ-ਜਾ ਕੇ ਨੌਕਰਾਣੀਆਂ ਵਾਂਗੂੰ ਲੋਕਾਂ ਦੇ ਜੂਠੇ ਭਾਂਡੇ ਧੋਵੇਂਗੀ ਤੇ ਝਾੜੂ-ਪੋਚਾ ਕਰੇਂਗੀ ਤੇ ਉਦੋਂ ਜਾ ਕੇ ਬੜੀ ਮੁਸ਼ਕਲ ਨਾਲ ਆਪਣਾ ਢਿੱਡ ਭਰੇਂਗੀ, ਪਰ ਸਨਮਾਨ ਤੇ ਇੱਜ਼ਤ ਤਾਂ ਤੂੰ ਭੁੱਲ ਹੀ ਜਾ। ਕਿਉਂਕਿ ਤਲਾਕਸ਼ੁਦਾ ਔਰਤ ਨੂੰ ਸਮਾਜ ਵਿੱਚ ਕਦੇ ਵੀ ਇੱਜ਼ਤ ਤੇ ਸਨਮਾਨ ਨਹੀਂ ਮਿਲਦਾ, ਮਿਲਦਾ ਹੈ ਤਾਂ ਸਿਰਫ਼ ਨਫ਼ਰਤ ਤੇ ਅਪਮਾਨ। ਸਮਝੀ? ਤੂੰ ਮੇਰੀ ਪਤਨੀ ਹੈ, ਇੱਕ ਸਰਕਾਰੀ ਅਫ਼ਸਰ ਦੀ ਪਤਨੀ, ਇਸ ਲਈ ਲੋਕ ਤੇਰੀ ਇੱਜ਼ਤ ਕਰਦੇ ਨੇ ਤੇ ਇਹੀ ਤੇਰੀ ਪਹਿਚਾਣ ਹੈ। ਆਪਣੀ ਦੋ ਸਾਲ ਦੀ ਕੁੜੀ ਨੂੰ ਗੋਦ ਵਿੱਚ ਲੈਂਦੇ ਹੋਏ ਪ੍ਰੀਤ ਨੇ ਕਿਹਾ। ਉਹ ਤਾਂ ਮੈਂ ਪਿਛਲੇ ਤਿੰਨ ਸਾਲਾਂ ਤੋਂ ਧੋਖੇ ਵਿੱਚ ਹੀ ਸੀ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ ਤੇ ਇੱਕ ਦਿਨ ਤੁਸੀਂ ਮੇਰੇ ਪਿਆਰ ਨੂੰ ਸਮਝੋਗੇ ਤੇ ਆਪਣੇ ਪਿਆਰ ਨਾਲ ਮੈਂ ਤੁਹਾਨੂੰ ਬਦਲ ਦੇਵਾਂਗੀ, ਕਿਉਂਕਿ ਪਤੀ-ਪਤਨੀ ਮਿਲ ਕੇ ਇੱਕ ਦੂਜੇ ਦੇ ਪੂਰਕ ਬਣਦੇ ਨੇ, ਪਰ ਮੈਂ ਗਲਤ ਸੀ, ਮੈਨੂੰ ਕੀ ਪਤਾ ਸੀ ਕਿ ਮੁਕਾਬਲਾ ਪਤੀ-ਪਤਨੀ 'ਚ ਵੀ ਹੁੰਦਾ ਹੈ। ਠੀਕ ਹੈ ਜਗਤਾਰ, ਮੈਂ ਜਾ ਰਹੀ ਹਾਂ, ਹਮੇਸ਼ਾ-ਹਮੇਸ਼ਾ ਲਈ ਤੇਰੀ ਜ਼ਿੰਦਗੀ ਤੋਂ। ਹੁਣ ਤੂੰ ਆਪਣੇ ਸਟੈਂਡਰਡ ਦੀ ਦੂਜੀ ਔਰਤ ਲੈ ਆਉਣਾ ਆਪਣੇ ਲਈ। ਮੈਂ ਤਲਾਕ ਦੇ ਪੇਪਰ ਭੇਜ ਦਵਾਂਗੀ। ਕਹਿ ਕੇ ਪ੍ਰੀਤ ਵਾਪਸ ਆਪਣੇ ਪਿੰਡ ਆਪਣੇ ਮਾਤਾ-ਪਿਤਾ ਕੋਲ ਚਲੀ ਗਈ। ਨਾਜ਼ੁਕ ਹਾਲਾਤ ਵਿੱਚ ਵੀ ਪ੍ਰੀਤ ਨੇ ਕਦੇ ਹਾਰ ਨਹੀਂ ਮੰਨੀ ਸੀ। ਸਮਾਜ ਦੇ ਤਾਅਨੇ-ਮਿਹਣੇ ਸਹਿੰਦੀ ਹੋਈ ਪ੍ਰੀਤ ਹੁਣ ਸਮਾਜਿਕ ਕੰਮਾਂ ਵਿੱਚ ਜੁਟ ਗਈ ਤੇ ਆਪਣੇ ਦਰਦ ਨੂੰ ਆਪਣੀ ਕਲਮ ਦੀ ਸਹਾਇਤਾ ਨਾਲ ਡਾਇਰੀ ਦੇ ਪੰਨਿਆਂ ਵਿੱਚ ਸਮੇਟਣ ਲੱਗੀ। ਪਰ ਕਹਿੰਦੇ ਨੇ ਕਿ ਸੂਰਜ ਦੀ ਰੋਸ਼ਨੀ ਨੂੰ ਕਾਲੇ ਘਣੇ ਬੱਦਲ ਵੀ ਨਹੀਂ ਰੋਕ ਸਕਦੇ, ਉਸੇ ਤਰ੍ਹਾਂ ਪ੍ਰੀਤ ਦੀ ਪ੍ਰਤਿਭਾ ਵੀ ਉਦੋਂ ਤੱਕ ਸਮਾਜ ਤੋਂ ਲੁਕੀ ਰਹਿ ਸਕਦੀ ਸੀ। ਪ੍ਰੀਤ ਨੂੰ ਪ੍ਰਸਿੱਧੀ ਮਿਲੀ ਤੇ ਪੂਰੇ ਦਸ ਸਾਲ ਬਾਅਦ ਅਣਥੱਕ ਤੇ ਸਖ਼ਤ ਮਿਹਨਤ ਤੋਂ ਬਾਅਦ ਅੱਜ ਜਦੋਂ ਪ੍ਰੀਤ ਤੇ ਜਗਤਾਰ ਦਾ ਸਾਹਮਣਾ ਹੋਇਆ ਤਾਂ ਪੁਰਾਣੀਆਂ ਸਾਰੀਆਂ ਕੌੜੀਆਂ ਗੱਲਾਂ ਚੇਤੇ ਆ ਗਈਆਂ।
ਭੀੜ ਵਿੱਚ ਸਾਰਾ ਪੰਡਾਲ ਤਾੜੀਆਂ ਨਾਲ ਗੂੰਜ ਰਿਹਾ ਸੀ। ਅੱਜ ਪ੍ਰੀਤ ਦੀ ਪ੍ਰਾਪਤੀਆਂ ਦੇ ਸਨਮਾਨ ਵਿੱਚ ਅੱਜ ਉਸ ਨੂੰ ਰਾਸ਼ਟਰਪਤੀ ਤੋਂ ਸਮਾਜ ਵਿੱਚ ਔਰਤਾਂ ਦੇ ਸਮਾਜਿਕ ਸੁਧਾਰ ਤੇ ਉਨ੍ਹਾਂ ਲਈ ਸਵੈ-ਰੋਜ਼ਗਾਰ ਪੈਦਾ ਕਰਨ ਦੇ ਨਾਲ-ਨਾਲ ਘਰੇਲੂ ਹਿੰਸਾ ਦੀਆਂ ਸ਼ਿਕਾਰ ਮਹਿਲਾਵਾਂ ਨੂੰ ਇਨਸਾਫ਼ ਦਿਵਾਉਣ ਤੇ ਉਨ੍ਹਾਂ ਨੂੰ ਸਿੱਖਿਆ ਲਈ ਜਾਗਰੂਕ ਕਰਨ ਲਈ ਅਵਾਰਡ ਮਿਲਣਾ ਸੀ। ਪੰਜਾਬੀ ਵਿੱਚ ਸਭ ਨਾਲ ਮਿਲ-ਜੁਲ ਕੇ ਗੱਲ ਕਰਨ ਵਾਲੀ ਇਸ ਭੀੜ ਵਿੱਚ ਅੱਜ ਜਗਤਾਰ ਵੀ ਹੱਥ ਬੰਨ੍ਹੇ ਲਾਈਨ ਵਿੱਚ ਖੜ੍ਹਾ ਸੀ। ਨਜ਼ਰਾਂ ਝੁਕਾਏ ਜਗਤਾਰ ਨੂੰ ਅੱਜ ਸਮਝ ਨਹੀਂ ਸੀ ਆ ਰਿਹਾ ਕਿ ਉਹ ਜਿਸ ਨੂੰ ਗੰਵਾਰ ਸਮਝਦਾ ਸੀ, ਅਸਲ ਵਿੱਚ ਉਹ ਤਾਂ ਬਹੁਮੁਖੀ ਪ੍ਰਤਿਭਾ ਦੀ ਮਾਲਕ ਸੀ। ਪ੍ਰੀਤ ਅੱਜ ਸਮਾਜ ਵਿੱਚ ਪ੍ਰਸਿੱਧ ਲੇਖਕ ਅਤੇ ਸਮਾਜ ਸੁਧਾਰਕ ਸੀ, ਜਿਸ ਦਾ ਸਾਰੇ ਸਨਮਾਨ ਕਰਦੇ ਸਨ। ਅੱਜ ਉਸ ਨੂੰ ਅੱਗੇ ਵਧ ਕੇ ਵਧਾਈ ਦੇਣ ਦੀ ਜਗਤਾਰ ਵਿੱਚ ਹਿੰਮਤ ਨਹੀਂ ਸੀ। ਉਦੋਂ ਵੀ ਇੱਕ ਪੱਤਰਕਾਰ ਅੱਗੇ ਵਧ ਕੇ ਪ੍ਰੀਤ ਤੋਂ ਅੰਗਰੇਜ਼ੀ ਵਿੱਚ ਸਵਾਲ ਪੁੱਛਿਆ ਤਾਂ ਅੱਜ ਫਿਰ ਪ੍ਰੀਤ ਨੇ ਬੜੇ ਪਿਆਰ ਨਾਲ ਹੱਥ ਜੋੜ ਕੇ ਕਿਹਾ, "ਸ਼੍ਰੀਮਾਨ ਜੀ, ਕਿਰਪਾ ਕਰਕੇ ਆਪਣਾ ਸਵਾਲ ਪੰਜਾਬੀ ਵਿੱਚ ਪੁੱਛੋ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ।" ਉਦੋਂ ਪੱਤਰਕਾਰ ਨੇ ਕਿਹਾ, "ਜੀ ਮੈਂ ਮਾਫ਼ੀ ਚਾਹੁੰਦਾ ਹਾਂ, ਮੈਂ ਆਪਣਾ ਸਵਾਲ ਪੰਜਾਬੀ ਵਿੱਚ ਪੁੱਛਦਾ ਹਾਂ। ਮੈਡਮ, ਤੁਹਾਡੇ ਮਨ ਵਿੱਚ ਸਮਾਜ ਸੇਵਾ ਦਾ ਖਿਆਲ ਕਿਵੇਂ ਆਇਆ? ਆਪਣੀ ਸਫਲਤਾ ਦਾ ਸਿਹਰਾ ਤੁਸੀਂ ਕਿਸ ਨੂੰ ਦੇਣਾ ਚਾਹੋਗੇ? ਅੱਜ ਜਿੱਥੇ ਲੋਕ ਇੰਗਲਿਸ਼ ਮੀਡੀਅਮ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਨੇ, ਇੰਗਲਿਸ਼ ਵਿੱਚ ਹੀ ਗੱਲਾਂ ਕਰਦੇ ਨੇ, ਉੱਥੇ ਤੁਸੀਂ ਪੰਜਾਬੀ 'ਚ ਲਿਖਦੇ ਹੋ, ਕੀ ਕਦੇ ਤੁਹਾਨੂੰ ਆਪਣੀ ਅਸਫਲਤਾ ਦਾ ਡਰ ਨਹੀਂ ਲੱਗਿਆ?" ਉਦੋਂ ਪ੍ਰੀਤ ਨੇ ਕਿਹਾ, "ਜੀ ਨਹੀਂ, ਮੈਨੂੰ ਪੰਜਾਬੀ ਬੋਲਣ ਲਿਖਣ ਵਿੱਚ ਸ਼ਰਮ ਨਹੀਂ ਆਉਂਦੀ ਤੇ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹਾਲਾਤਾਂ ਤੋਂ ਵੱਡਾ ਕੋਈ ਗੁਰੂ ਨਹੀਂ ਹੁੰਦਾ। ਮਾੜੇ ਹਾਲਾਤ ਹੀ ਸਾਨੂੰ ਮਜਬੂਰ ਬਣਾਉਂਦੇ ਨੇ। ਇਸ ਲਈ ਮੈਂ ਅੱਜ ਉਸ ਵਿਅਕਤੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਸ ਨੇ ਮੈਨੂੰ ਆਪਣੀ ਜ਼ਿੰਦਗੀ 'ਚੋਂ ਕੱਢ ਕੇ ਮੇਰੇ ਜ਼ਮੀਰ ਨੂੰ ਜਗਾਇਆ। ਉਹ ਵਿਅਕਤੀ ਮੇਰੇ ਜੀਵਨ ਦਾ ਅਜਿਹਾ ਗੁਰੂ ਹੈ, ਜਿਸ ਦੇ ਦਿੱਤੇ ਜ਼ਖ਼ਮਾਂ ਨੇ ਮੇਰੇ ਅੰਦਰ ਦੱਬੇ ਹੋਏ ਆਤਮ ਸਨਮਾਨ ਨੂੰ ਜ਼ਿੰਦਗੀ ਵਿੱਚ ਇੱਕ ਨਵੀਂ ਦਿਸ਼ਾ ਤੇ ਕੁਝ ਕਰ ਗੁਜ਼ਾਰਨ ਦੇ ਜਨੂੰਨ ਨੂੰ ਜਗਾਇਆ, ਜਿਨ੍ਹਾਂ ਨੇ ਮੈਨੂੰ ਆਪਣੇ ਸਮਾਜਿਕ ਰਿਸ਼ਤੇ ਤੋਂ ਆਜ਼ਾਦ ਕਰਕੇ ਸਾਹ ਲੈਣ ਦਾ ਤੇ ਸਮਾਜ ਲਈ ਕੁਝ ਕਰਨ ਦਾ ਮੌਕਾ ਦਿੱਤਾ। ਬੇਸ਼ੱਕ ਆਸ਼ੀਰਵਾਦ ਤੇ ਸਾਥ ਮੈਨੂੰ ਮੇਰੇ ਮਾਂ-ਪਿਓ ਦਾ ਮਿਲਿਆ, ਪਰ ਹਾਲਾਤਾਂ ਦੀ ਠੋਕਰ ਉਸੇ ਵਿਅਕਤੀ ਨਾਲ ਹੀ ਮਿਲੀ। ਇਸ ਲਈ ਤੁਹਾਡੇ ਜ਼ਰੀਏ ਮੈਂ ਉਨ੍ਹਾਂ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਹਰ ਔਰਤ, ਆਦਮੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਸਫਲਤਾ ਵਿੱਚ ਸਾਡੀ ਭਾਸ਼ਾ ਕਦੇ ਵੀ ਰੁਕਾਵਟ ਨਹੀਂ ਬਣ ਸਕਦੀ ਤੇ ਪੰਜਾਬੀ ਤਾਂ ਸਾਡੀ ਮਾਂ ਬੋਲੀ ਹੈ, ਜੋ ਸਾਡੇ ਪੰਜਾਬੀਆਂ ਦੇ ਦਿਲਾਂ ਵਿੱਚ ਵਸਦੀ ਹੈ। ਸਫਲਤਾ ਲਈ ਬਸ ਸੱਚ, ਲਗਨ ਤੇ ਜਨੂੰਨ ਦੀ ਜ਼ਰੂਰਤ ਹੁੰਦੀ ਹੈ।
ਥੋੜ੍ਹੀ ਦੇਰ ਬਾਅਦ ਮੌਕਾ ਮਿਲਦੇ ਹੀ ਪ੍ਰੀਤ ਨੂੰ ਕੱਲਾ ਵੇਖ ਕੇ ਜਗਤਾਰ ਉਸ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਉਹਨੇ ਕਿਹਾ, "ਪ੍ਰੀਤ ਸਾਡੀ ਗੁੱਡੀਆਂ ਵਰਗੀ ਹੈ, ਹੁਣ ਤਾਂ ਵੱਡੀ ਹੋ ਗਈ ਹੋਣੀ ਏ।" ਪ੍ਰੀਤ ਨੇ ਕਿਹਾ, "ਮੇਰੀ ਬੇਟੀ ਬਿਲਕੁਲ ਠੀਕ ਹੈ ਤੇ ਹੁਣ ਪੜ੍ਹਾਈ ਦੇ ਨਾਲ ਸਮਾਜਿਕ ਕੰਮਾਂ ਵਿੱਚ ਮੇਰੀ ਮਦਦ ਵੀ ਕਰਦੀ ਹੈ।" ਜਗਤਾਰ ਨੇ ਕਿਹਾ, "ਪ੍ਰੀਤ, ਤੂੰ ਐਵੇਂ ਕਿਉਂ ਕਹਿ ਰਹੀ ਹੈਂ? ਉਹ ਮੇਰੀ ਵੀ ਬੇਟੀ ਹੈ। ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੀ ਅਹਿਮੀਅਤ ਸਮਝ ਨਹੀਂ ਪਾਇਆ। ਤੇਰੇ ਜਾਣ ਤੋਂ ਬਾਅਦ ਮੈਂ ਆਪਣੀ ਮਹਿਲਾ ਸਾਥੀ ਅਫ਼ਸਰ ਨਾਲ ਵਿਆਹ ਕੀਤਾ, ਦੋ ਬੱਚੇ ਵੀ ਨੇ, ਪਰ ਮੇਰੀ ਕੋਈ ਇੱਜ਼ਤ ਨਹੀਂ ਹੈ ਤੇ ਨਾ ਹੀ ਮੇਰੀ ਕੋਈ ਅਹਿਮੀਅਤ ਹੈ। ਮੇਰੀ ਪਤਨੀ ਗੱਲ-ਗੱਲ ਵਿੱਚ ਮੈਨੂੰ ਬਦਨਾਮ ਕਰਨ ਦੀ ਤੇ ਮੇਰਾ ਕੈਰੀਅਰ ਖ਼ਤਮ ਕਰਨ ਦੀ ਧਮਕੀ ਦਿੰਦੀ ਹੈ ਤੇ ਮੈਂ ਚੁੱਪਚਾਪ ਸੁਣਦਾ ਰਹਿੰਦਾ ਹਾਂ, ਕਿਉਂਕਿ ਮੈਂ ਕੁਝ ਨਹੀਂ ਕਰ ਸਕਦਾ।" ਪ੍ਰੀਤ ਚੁੱਪਚਾਪ ਖੜ੍ਹੀ ਜਗਤਾਰ ਦੀਆਂ ਗੱਲਾਂ ਨੂੰ ਸੁਣਦੀ ਰਹੀ। ਪ੍ਰੀਤ ਨੇ ਆਖ਼ਰ ਹੱਥ ਜੋੜ ਕੇ ਕਿਹਾ। "ਸਰ, ਮੈਂ ਬੇਸਹਾਰਾ ਲੋਕਾਂ ਦੀ ਮਦਦ ਕਰਦੀ ਹਾਂ, ਪਰ ਤੁਸੀਂ ਤਾਂ ਆਪ ਖ਼ੁਦ ਅਫ਼ਸਰ ਹੋ, ਮੈਂ ਤੁਹਾਡੀ ਕੋਈ ਸਹਾਇਤਾ ਨਹੀਂ ਕਰ ਸਕਦੀ।" ਉਦੋਂ ਹੀ ਪ੍ਰੀਤ ਦੀ ਬੇਟੀ ਉੱਥੇ ਆ ਗਈ ਤੇ ਪ੍ਰੀਤ ਆਪਣੀ ਬੇਟੀ ਨਾਲ ਉੱਥੋਂ ਚਲੀ ਗਈ। ਜਗਤਾਰ ਅੱਜ ਨਜ਼ਰਾਂ ਥੱਲੇ ਕੀਤੇ ਚੁੱਪਚਾਪ ਸਭ ਕੁਝ ਸੁਣ ਰਿਹਾ ਸੀ, ਪਰ ਅੱਜ ਕੁਝ ਵੀ ਕਹਿਣ ਦੀ ਹਾਲਤ ਵਿੱਚ ਉਹ ਬਿਲਕੁਲ ਨਹੀਂ ਸੀ ਤੇ ਆਪਣੇ ਤੁੱਛ ਕੀਤੇ ਰਿਸ਼ਤੇ ਨੂੰ ਜਾਂਦੇ ਹੋਏ ਦੇਖ ਰਿਹਾ ਸੀ, ਕਿਉਂਕਿ ਅੱਜ ਉਹ ਮਜਬੂਰ ਸੀ ਤੇ ਕੁਝ ਨਹੀਂ ਕਰ ਸਕਦਾ ਸੀ, ਪਰ ਪ੍ਰੀਤ ਅੱਜ ਬਹੁਤ ਮਜਬੂਰ ਸੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।